ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਅਠਾਰਾਂ ਉੱਨੀ ਨੂੰ ਖਤਮ ਹੋਣ 'ਚ ਕੁਝ ਹੀ ਦਿਨ ਬਚੇ ਨੇ, ਪਰ ਅਜਿਹੇ ਕਈ ਜ਼ਰੂਰੀ ਕੰਮ ਨੇ ਜੇਕਰ ਤੁਸੀਂ ਉਹਨਾਂ ਨੂੰ ਇਕੱਤੀ ਮਾਰਚ ਤੱਕ ਪੂਰਾ ਨਾ ਕੀਤਾ ਤਾਂ ਤੁਹਾਡੇ ਲਈ ਮੁਸ਼ਕਲ ਹੋ ਸਕਦੀ ਹੈ। ਤੇ ਆਓ ਦੱਸਦੇ ਹਾਂ ਉਹ ਕਿਹੜੇ ਛੇ ਜ਼ਰੂਰੀ ਕੰਮ ਨੇ ਜੋ ਤੁਹਾਨੂੰ ਇਕੱਤੀ ਮਾਰਚ ਤੱਕ ਨਿਪਟਾਉਣੇ ਨੇ। ਪਹਿਲਾ ਕੰਮ ਹੈ ਜੇ ਤੁਹਾਡੇ ਟੀਵੀ ਨੂੰ ਲੈ ਕੇ। ਜੇਕਰ ਤੁਸੀਂ ਆਪਣੇ ਪਸੰਦ ਦੇ ਚੈਨਲ ਵੇਖਣਾ ਚਾਹੁੰਦੇ ਹੋ ਤਾਂ ਪਸੰਦੀਦਾ ਚੈਨਲ ਚੁਣਨ ਦੀ ਆਖਰੀ ਤਰੀਕ ਹੈ ਇਕੱਤੀ ਮਾਰਚ ਦੋ ਹਜ਼ਾਰ ਉੱਨੀ। ਦੱਸ ਦਈਏ ਕਿ ਟੀਵੀ ਚੈਨਲ ਨੂੰ ਚੁਣਨ ਦੀ ਡੈਡਲਾਈਨ ਉਨੱਤੀ ਦਸੰਬਰ ਦੋ ਹਜ਼ਾਰ ਅਠਾਰਾਂ ਸੀ, ਜਿਸ ਨੂੰ ਪਹਿਲਾਂ ਵਧਾ ਕੇ ਇਕੱਤੀ ਜਨਵਰੀ ਕੀਤਾ ਗਿਆ। ਫਿਰ ਬੀਤੀ ਇੱਕ ਫਰਵਰੀ ਨੂੰ ਟਰਾਈ ਦਾ ਨਿਯਮ ਲਾਗੂ ਹੋਇਆ, ਜਿਸ ਦੇ ਤਹਿਤ ਗਾਹਕ ਆਪਣੇ ਪਸੰਦ ਦੇ ਚੈਨਲ ਚੁਣ ਸਕਣਗੇ। ਦੂਜਾ ਜ਼ਰੂਰੀ ਕੰਮ ਹੈ Pan Card ਨੂੰ Aadhar cardd ਨਾਲ ਲਿੰਕ ਕਰਾਉਣਾ। ਪਹਿਲਾਂ ਇਸ ਲਈ ਤੀਹ ਜੂਨ ਦੋ ਹਜ਼ਾਰ ਅਠਾਰਾਂ ਦੀ ਮਿਤੀ ਤੈਅ ਕੀਤੀ ਗਈ ਸੀ, ਜਿਸ ਨੂੰ ਕਿ ਵਧਾ ਕੇ ਇਕੱਤੀ ਮਾਰਚ ਦੋ ਹਜ਼ਾਰ ਉੱਨੀ ਕਰ ਦਿੱਤਾ ਗਿਆ ਸੀ, ਤੇ ਜੇਕਰ ਇਸ ਨੂੰ ਸਮੇਂ ਸਿਰ ਲਿੰਕ ਨਾ ਕਰਵਾਇਆ ਗਿਆ ਤਾਂ ਇਨਕਮ ਟੈਕਸ ਐਕਟ ਦੀ ਧਾਰਾ ਇੱਕ ਸੌ ਉਨਤਾਲੀ ਏ ਏ ਤਹਿਤ ਤੁਹਾਡਾ ਪੈਨ ਬੇਕਾਰ ਮੰਨਿਆ ਜਾਵੇਗਾ। ਹੋਰ ਤਾਂ ਹੋਰ GST ਜਮ੍ਹਾਂ ਕਰਵਾਉਣ ਦੀ ਆਖਰੀ ਤਰੀਕ ਵੀ ਇਕੱਤੀ ਮਾਰਚ ਦੋ ਹਜ਼ਾਰ ਉੱਨੀ ਹੈ। ਹੁਣ ਕਾਰੋਬਾਰੀ ਇਕੱਤੀ ਮਾਰਚ ਤੱਕ ਸਾਲਾਨਾ ਰਿਟਰਨ ਜਮ੍ਹਾਂ ਕਰਵਾ ਸਕਦੇ ਨੇ। ਇਸ ਤੋਂ ਪਹਿਲਾਂ GST ਸਾਲਾਨਾ ਰਿਟਰਨ ਫਾਰਮ ਜਮ੍ਹਾਂ ਕਰਵਾਉਣ ਦੀ ਆਖਰੀ ਤਰੀਕ ਇਕੱਤੀ ਦਸੰਬਰ ਦੋ ਹਜ਼ਾਰ ਅਠਾਰਾਂ ਰੱਖੀ ਗਈ ਸੀ। ਸਾਲਾਨਾ ਰਿਟਰਨ ਫਾਰਮ 'ਚ GST ਤਹਿਤ ਰਜਿਸਟਰਡ ਇਕਾਈਆਂ ਨੂੰ ਵਿਕਰੀ, ਖਰੀਦ ਤੇ ਇਨਪੁਟ ਟੈਕਸ ਕ੍ਰੈਡਿਟ ਦੀ ਪੂਰੀ ਜਾਣਕਾਰੀ ਦੇਣੀ ਹੁੰਦੀ ਹੈ। ਅਗਲਾ ਜ਼ਰੂਰੀ ਕੰਮ I T R file ਕਰਨਾ। ਜੇਕਰ ਤੁਸੀਂ ਹਾਲੇ ਤੱਕ ਵਿੱਤੀ ਸਾਲ ਦਾ ਇਨਕਮ tax return ਨਹੀਂ ਭਰਿਆ ਤਾਂ ਇੱਕ ਜਨਵਰੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਉੱਨੀ ਤੱਕ ਜੇ ਤੁਸੀਂ ਆਪਣਾ I T R ਭਰਦੇ ਹੋ ਤਾਂ ਤੁਹਾਨੂੰ ਦਸ ਹਜ਼ਾਰ ਰੁਪਏ ਦੀ ਪੈਨਲਟੀ ਦੇਣੀ ਪਵੇਗੀ। ਸਰਕਾਰ ਨੇ ਹਾਲਾਂਕਿ ਛੋਟੇ ਕਾਰੋਬਾਰੀਆਂ ਨੂੰ ਰਾਹਤ ਦਿੰਦੇ ਹੋਏ ਪੰਜ ਲੱਖ ਰੁਪਏ ਦੀ ਇਨਕਮ ਵਾਲਿਆਂ ਦੀ ਪੈਨਲਟੀ ਇੱਕ ਹਜ਼ਾਰ ਰੁਪਏ ਰੱਖੀ ਹੈ ਅਤੇ ਜੇ ਤੁਸੀਂ ਰਿਟਰਨ ਭਰਨ ਸਮੇਂ ਕੋਈ ਗਲਤੀ ਕੀਤੀ ਹੈ ਤਾਂ ਉਸ ਨੂੰ ਸੁਧਾਰਨ ਦੀ ਮਿਤੀ ਵੀ ਇਕੱਤੀ ਮਾਰਚ ਦੋ ਹਜ਼ਾਰ ਉੱਨੀ ਹੀ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਕੋਲ ਵੀ ਸ਼ੇਅਰ ਫਿਜ਼ੀਕਲ ਫਾਰਮ 'ਚ ਹੈ ਤਾਂ ਉਹਨਾਂ ਨੂੰ ਇੱਕ ਅਪ੍ਰੈਲ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਡੀਮੈਟ ਕਰਵਾ ਲਵੋ। ਜੇਕਰ ਡੀਮੈਟ ਨਹੀਂ ਕਰਵਾਇਆ ਤਾਂ ਇਸ ਨੂੰ ਵੇਚ ਨਹੀਂ ਸਕੋਗੇ। ਤੇ ਹੁਣ ਜੇਕਰ ਅੱਸੀ ਸੀ ਤਹਿਤ ਤੁਸੀਂ ਟੈਕਸ ਵਿੱਚ ਛੋਟ ਚਾਹੁੰਦੇ ਹੋ ਤਾਂ ਇਸ ਲਈ ਇਕੱਤੀ ਮਾਰਚ ਤੱਕ ਆਪਣੇ ਇਨਵੈਸਟਮੈਂਟ ਪ੍ਰੂਫ ਜਮ੍ਹਾਂ ਕਰਨੇ ਹੋਣਗੇ। ਸੋ ਜਲਦ ਤੋਂ ਜਲਦ ਇਹ ਜ਼ਰੂਰੀ ਕੰਮ ਨਿਪਟਾ ਲਵੋ, ਨਹੀਂ ਤਾਂ ਮੁਸੀਬਤ ਤੁਹਾਨੂੰ ਹੀ ਹੋਵੇਗੀ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।